ਅਕਾਲ ਤਖ਼ਤ ਸਾਹਿਬ ਦਾ ਹੁਕਮਨਾਮਾ ਉਸ ਦਿਨ 2 ਦਸੰਬਰ ਨੂੰ ਫਸੀਲ ਤੋਂ ਸਿੰਘ ਸਾਹਿਬ ਨੇ ਜਾਰੀ ਕੀਤਾ ਸੀ, ਸੱਤ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਵਾਸਤੇ, ਉਸ ਸਬੰਧ ਵਿੱਚ ਸਿੰਘ ਸਾਹਿਬ ਨਾਲ ਵਿਚਾਰ ਕਰਨ ਲਈ ਤੇ ਨਾਲ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਜਥੇਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਦੇ ਨਾਲ ਬੈਠ ਕੇ ਇਹਦੇ ਬਾਰੇ ਸਾਰੀ ਵਿਚਾਰ ਹੋਈ ਆ। ਤੇ ਧਾਮੀ ਸਾਹਿਬ ਵੀ ਇਸ ਗੱਲ ਤੇ ਪੂਰਾ ਪਹਿਰਾ ਦੇ ਰਹੇ ਨੇ, ਮਦਈ ਨੇ ਕਿ ਜਿਹੜੇ ਹੁਕਮਨਾਮੇ ਹਨ ਉਹਨਾਂ ਦੀ ਇਨ ਬਿਨ ਪਾਲਣਾ ਹੋਣੀ ਚਾਹੀਦੀ ਆ। ਜਿਹੜਾ ਆਦੇਸ਼ ਉਦਣ ਅਕਾਲ ਤਖ਼ਤ ਸਾਹਿਬ ਵੱਲੋਂ ਆਇਆ, ਉਸ ਵਿੱਚ ਕੋਈ ਢਿੱਲ ਮੱਠ ਨਹੀਂ ਹੋਣੀ ਚਾਹੀਦੀ, ਕੋਈ ਆਨਾਕਾਨੀ ਨਹੀਂ ਕਰਨੀ ਚਾਹੀਦੀ ਕਿਸੇ ਵੀ ਧਿਰ ਨੂੰ, ਕਿਸੇ ਆਗੂ ਨੂੰ ਜਾਂ ਕਿਸੇ ਸੰਸਥਾ ਨੂੰ। ਉਹਦੇ ਬਾਰੇ ਸਾਰੀ ਵਿਚਾਰ ਹੋਈ ਹੈ ਤੇ ਸਾਨੂੰ ਉਮੀਦ ਆ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਹੋਊਗੀ, ਛੇਵੇਂ ਪਾਤਸ਼ਾਹ ਜੀ ਦੀ, ਗੁਰੂ ਰਾਮਦਾਸ ਜੀ ਦੀ ਮਿਹਰ ਸਦਕਾ, ਬਖਸ਼ਿਸ਼ ਸਦਕਾ, ਰਹਿਮਤ ਹੋਊਗੀ ਗੁਰੂ ਸਾਹਿਬ ਦੀ ਸਿੱਖ ਪੰਥ ਤੇ, ਤੇ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਇਨ ਬਿਨ ਲਾਗੂ ਹੋਣਗੇ।
ਇਹ ਅੱਗੇ ਵੀ ਕਈ ਵਾਰੀ ਮੀਟਿੰਗ ਹੋਈ ਆ ਜੀ ਮੈਂਬਰਸ਼ਿਪ ਮੁਹਿੰਮ ਨੂੰ ਲੈ ਕੇ। ਹਾਲਾਂਕਿ ਅੱਜ ਅਕਾਲੀ ਦਲ ਦੀ ਮੁਹਿੰਮ ਸ਼ੁਰੂ ਹੋ ਗਈ ਹੈ, ਲੇਕਿਨ ਸੱਤ ਮੈਂਬਰੀ ਕਮੇਟੀ ਦੀ ਨਹੀਂ ਹੋਈ ਲੇਕਿਨ।
ਅਕਾਲੀ ਦਲ ਨੇ ਆਪਣੀ ਭਰਤੀ ਮੁਹਿੰਮ ਜਿਹੜੀ ਹੈ ਜੀ।
ਭਰਤੀ ਮੁਹਿੰਮ ਸ਼ੁਰੂ ਕਰ ਦਿੱਤੀ
ਦੇਖੋ, ਇਸ ਗੱਲ ਦਾ ਸਿੰਘ ਸਾਹਿਬ ਨੇ ਵੀ ਉਹਨਾਂ ਨੂੰ ਮੈਸੇਜ ਦਿੱਤਾ ਆ ਤੇ ਧਾਮੀ ਸਾਹਿਬ ਨੇ ਵੀ ਗੱਲ ਆਖੀ ਆ ਕਿ ਤੁਸੀਂ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮਿਆਂ ਦੀ ਪਾਲਣਾ ਨਾ ਕਰਕੇ ਜਿਹੜੀ ਭਰਤੀ ਕਰੋਗੇ, ਉਹਨੂੰ ਪੰਥ ਨੇ ਸਵੀਕਾਰ ਨਹੀਂ ਕਰਨਾ। ਤੇ ਉਹਨਾਂ ਨੇ ਇਹ ਜਿਹੜਾ ਸੁਨੇਹਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੀ ਲੀਡਰਸ਼ਿਪ ਹੈ ਉਹਨੂੰ ਦਿੱਤਾ ਆ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਿਹੜੇ ਸੁਹਿਰਦ ਨੇ, ਤਾਂ ਜਿਹੜੇ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮਿਆਂ ਦੀ ਪਾਲਣਾ ਕਰਨਾ ਚਾਹੁੰਦੇ ਆ, ਉਹ ਇਸ ਗੱਲ ਨੂੰ ਮੰਨ ਰਹੇ ਆ ਕਿ ਜੇ ਭਰਤੀ ਹੋਊਗੀ, ਜਿਸ ਨੂੰ ਸੰਗਤ ਨੇ ਵੀ ਪ੍ਰਵਾਨ ਕਰਨਾ ਆ, ਉਹ ਭਰਤੀ ਹੋਊਗੀ ਅਕਾਲ ਤਖ਼ਤ ਸਾਹਿਬ ਦੇ ਵੱਲੋਂ ਬਣਾਈ ਕਮੇਟੀ ਜਿਹੜੀ ਸੱਤ ਮੈਂਬਰੀ ਆ, ਉਹਦੀ ਦੇਖ ਰੇਖ ਹੇਠ ਭਰਤੀ ਹੋਊਗੀ ਸਾਰੀ, ਤੇ ਉਹ ਹੀ ਭਰਤੀ ਨੂੰ ਪੰਥ ਨੇ ਮਾਨਤਾ ਦੇਣੀ ਆ। ਤੇ ਸਾਨੂੰ ਉਮੀਦ ਆ ਕਿ ਇਸ ਜਿਹੜੀ ਭਰਤੀ ਮੁਹਿੰਮ ਦਾ ਵੀ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮਿਆਂ ਨੂੰ ਲੈ ਕੇ ਇਹਦਾ ਵੀ ਕੋਈ ਹੱਲ ਨਿਕਲ ਆਊਗਾ।
ਕਦੋਂ ਤੱਕ ਆਗਾਜ਼ ਹੋਏਗਾ ਜੀ?
ਦੇਖੋ, ਸਮੇਂ ਦੀ ਗੱਲ ਨਹੀਂ ਕਹਿ ਸਕਦੇ, 2-4 ਦਿਨ ਦੀ ਗੱਲ ਆ। ਇਹ ਸਾਰੀ ਗੱਲ ਪੰਜਾਬ ਦੇ ਪੰਜਾਬੀਆਂ ਅੱਗੇ, ਸਿੱਖ ਪੰਥ ਅੱਗੇ ਤੇ ਸੰਗਤਾਂ ਅੱਗੇ ਸਾਰਾ ਕੁਝ 2-3 ਦਿਨਾਂ 'ਚ ਸਾਰਾ ਕੁਝ ਸਾਹਮਣੇ ਆ ਜਾਣਾ।
ਵਡਾਲਾ ਸਾਹਿਬ, ਸੁਧਾਰ ਲਹਿਰ ਨੇ ਤਾਂ ਆਪਣਾ ਉਸੇ ਦਿਨ ਹੀ ਭੰਗ ਕਰਤਾ ਸੀ ਆਪਣਾ, ਜਿਸ ਦਿਨ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਆਰਡਰ ਹੋਏ ਸਨ, ਔਰ ਉਹ ਆਦੇਸ਼ ਅੱਜ 2 ਮਹੀਨੇ, ਲਗਭਗ 2 ਮਹੀਨੇ ਹੋ ਚੁੱਕੇ ਨੇ, ਉਹਨਾਂ ਨੂੰ ਅੱਗੇ ਮੰਨਿਆ ਹੀ ਨਹੀਂ ਗਿਆ। ਇਸ ਨੂੰ ਕੀ ਸਮਝਦੇ ਹੋ ਕਿ ਇਹ ਸ਼੍ਰੋਮਣੀ ਅਕਾਲੀ ਦਲ ਇਸ ਨੂੰ ਨਹੀਂ ਜਾਣਦੀ ਕੁਝ ਵੀ, ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਆਦੇਸ਼ਾਂ ਨੂੰ?
ਦੇਖੋ, ਇਦਾਂ ਜੀ ਵੀ ਹਰ ਗੁਰਸਿੱਖ, ਗੁਰੂ ਨਾਨਕ ਨਾਮ ਲੇਵਾ ਸੰਗਤ, ਜਿਹੜੇ ਵੀ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸਰਪ੍ਰਸਤੀ ਦੇ ਹੇਠ ਜਿਹੜੇ ਸਾਰੇ ਆਉਂਦੇ ਨੇ ਜਾਂ ਕਬੂਲਦੇ ਨੇ, ਜਿਹੜੇ ਮੀਰੀ ਪੀਰੀ ਦੇ ਸਿਧਾਂਤ ਦੀ ਪਾਲਣਾ ਕਰਦੇ ਨੇ, ਉਹ ਸਾਰੇ ਜਿਹੜੇ ਗੁਰਸਿੱਖ ਨੇ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮਿਆਂ ਨੂੰ ਇਨ ਬਿਨ ਉਹਦੀ ਪਾਲਣਾ ਕਰਨਗੇ। ਕੋਈ ਉਹਦੇ 'ਚ ਢਿੱਲ ਮੱਠ ਨਹੀਂ ਹੋਊਗੀ।
ਪਰ ਲੇਟ ਹੋਣ ਦਾ ਕਾਰਨ ਤੁਸੀਂ ਕੀ ਸਮਝਦੇ ਹੋ ਕਿ ਲੇਟ ਹੋਣ ਦਾ ਕੀ ਕਾਰਨ ਹੈ?
ਦੇਖੋ, ਲੇਟ ਤਾਂ ਹੁਣ ਜਿਨ੍ਹਾਂ ਨੇ ਲੇਟ ਕੀਤਾ ਹੈ ਤਾਂ ਉਹੀ ਜਵਾਬ ਦੇ ਸਕਦੇ ਆ।
ਫਿਰ ਉਹ ਤਾਂ ਗੁਰਸਿੱਖ ਨਹੀਂ ਹੈ ਜੀ।
ਪਰ ਇਹ ਗੁਰਸਿੱਖਾਂ ਦਾ ਫਰਜ਼ ਨਹੀਂ ਬਣਦਾ। ਇਹਦੇ ਪਿੱਛੇ ਇਹਦੇ ਆਪਣੇ ਆਪਣੇ ਕਰਕੇ ਕਦੀ ਵੀ ਸਾਡੇ ਸਿਧਾਂਤ ਨੂੰ ਢਾਹ ਨਹੀਂ ਲੱਗਣੀ ਚਾਹੀਦੀ। ਸਿਧਾਂਤ ਸਾਡਾ ਬਰਕਰਾਰ ਰਹੂਗਾ ਰਹਿੰਦੀ ਦੁਨੀਆ ਤੱਕ ਮੀਰੀ ਪੀਰੀ ਦਾ। ਇਹ ਸਾਰਿਆਂ ਨੂੰ ਜਿਹੜੇ ਆਪਣੇ ਅਕਾਲ ਤਖ਼ਤ ਸਾਹਿਬ ਦੀ ਸਰਪ੍ਰਸਤੀ ਹੇਠ ਆਉਂਦੇ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ ਲੋਕ, ਉਹ ਸਾਰੇ ਇਸ ਗੱਲ ਨੂੰ ਮੰਨਣਗੇ।
ਪਰ ਜਿਹੜਾ ਨਹੀਂ ਮੰਨਿਆ ਜਾਂਦਾ, ਤੁਸੀਂ ਕੀ ਸਮਝਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਨੇ ਨਹੀਂ ਮੰਨਿਆ ਉਹਨਾਂ ਆਦੇਸ਼ ਤੇ ਉਹ ਗੁਰਸਿੱਖ ਨਹੀਂ ਹੈ, ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਆਦੇਸ਼ਾਂ ਨੂੰ ਟਿੱਚ ਜਾਂਦੇ?
ਜਿਹੜੇ ਜਿਹੜੇ ਨਹੀਂ ਮੰਨਦੇ, ਉਹ ਬਹੁਤ ਵੱਡੀ ਕੁਤਾਹੀ ਕਰ ਰਹੇ ਨੇ, ਬਹੁਤ ਵੱਡੀਆਂ ਗਲਤੀਆਂ ਕਰ ਰਹੇ ਨੇ। ਉਹਨਾਂ ਨੂੰ ਕਰਨਾ ਨਹੀਂ ਚਾਹੀਦਾ। ਇਸ ਗੱਲ ਨੂੰ ਲੋਕਾਂ ਨੇ ਪ੍ਰਵਾਨ ਨਹੀਂ ਕਰਨਾ। ਸਿੱਖ ਸੰਗਤ ਕਦੀ ਵੀ ਇਸ ਗੱਲ ਨੂੰ ਨਹੀਂ ਆਪਣੇ ਸਵੀਕਾਰ ਕਰੂਗੀ।
ਵਡਾਲਾ ਸਾਹਿਬ, ਅਕਾਲੀ ਦਲ ਨੂੰ ਹਰਿਆਣਾ ਦੀਆਂ ਚੋਣਾਂ ਦੇ ਵਿੱਚ ਕਾਫੀ ਸਫਲਤਾ ਮਿਲੀ ਹੈ। ਇਹਦਾ ਕੀ ਤੁਸੀਂ ਸਮਝਦੇ ਹੋ ਕਿ ਕਿਉਂਕਿ ਪੰਜਾਬ ਵਿੱਚ ਅਸੀਂ ਨਿਤਾਰਦੇ ਪਏ, ਹਰਿਆਣਾ ਵਿੱਚ ਉਹਨਾਂ ਨੂੰ ਲੋਕ ਹੱਥਾਂ ਤੇ ਚੁੱਕਦੇ ਪਏ ਨੇ, ਕੀ ਸਮਝਦੇ ਹੋ?
ਚਲੋ ਚੰਗੀ ਗੱਲ ਹੈ ਜੀ, ਜੇ ਅਕਾਲੀ ਦਲ ਨੂੰ ਉੱਥੇ ਆਪਣੇ ਉਹਨਾਂ ਦੇ ਮੈਂਬਰ ਬਣੇ ਨੇ ਤੇ ਬੜੀ ਇਸ ਗੱਲ ਦੀ ਸਾਨੂੰ ਤਾਂ ਖੁਸ਼ੀ ਆ, ਕਰਕੇ ਅਸੀਂ ਵੀ ਅਕਾਲੀ ਆ। ਅਸੀਂ ਅਕਾਲੀ ਦਲ ਦੀ ਸੁੱਖ ਮੰਗਦੇ ਆ ਤੇ ਅਕਾਲੀ ਦਲ ਨੂੰ ਅਸੀਂ ਤਕੜਾ ਹੋਣਾ ਦੇਖਣਾ ਚਾਹੁੰਦੇ ਆ। ਅਸੀਂ ਜੰਮੇ ਅਕਾਲੀ ਆ। ਸਾਡੇ ਬਜ਼ੁਰਗਾਂ ਨੇ ਅਕਾਲੀ ਦਲ ਵਾਸਤੇ ਬਹੁਤ ਵੱਡੀਆਂ ਜਿਹੜੀਆਂ ਹੈਗੀ ਆ ਸੰਘਰਸ਼ ਕੀਤੇ, ਸ਼ਹਾਦਤਾਂ ਵੀ ਦਿੱਤੀਆਂ ਤੇ ਬੜੀ ਵੱਡੀ ਕਮਾਈ ਹੈ ਸਾਡੇ ਬਜ਼ੁਰਗਾਂ ਦੀ। ਸਾਰਾ ਸਿੱਖ ਪੰਥ ਅਕਾਲੀ ਦਲ ਦਾ ਭਲਾ ਚਾਹੁੰਦਾ ਆ ਤੇ ਅਕਾਲੀ ਦਲ ਦੇ ਨਾਲ ਖੜਾ ਆ। ਪਰ ਅਕਾਲੀ ਦਲ ਦੇ ਲੀਡਰਾਂ ਨੂੰ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮਿਆਂ ਤੋਂ ਪਾਸੇ ਨਹੀਂ ਹਟਣਾ ਚਾਹੀਦਾ, ਹੁਕਮਨਾਮਿਆਂ ਦੀ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ।
ਠੀਕ ਹੈ ਜੀ। ਇੱਕ ਆਦੇਸ਼ ਦਿੱਤਾ ਗਿਆ ਸੀ ਕਿ ਦਾਗੀ ਤੇ ਬਾਗੀ ਇਕੱਠੇ ਹੋ ਜਾਣ। ਏਕਤਾ ਦੇ ਵਿੱਚ ਕੀ ਅੜਚਨ ਕੀ ਹੈ?
ਇਹ ਤਾਂ ਜੀ ਦੇਖੋ, ਅਸੀਂ ਤਾਂ ਜੋ ਸਾਡੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸੀ, ਉਹਨੂੰ ਅਸੀਂ ਵਾਈਂਡ ਅਪ ਕਰਤਾ, ਸਮੇਟਤਾ ਸੀਗਾ, ਜੋ ਸਾਨੂੰ ਹੁਕਮ ਹੋਇਆ ਸੀ ਆਪਣੇ ਅਕਾਲ ਤਖ਼ਤ ਸਾਹਿਬ ਤੋਂ। ਤੇ ਉਹਨਾਂ ਨੇ ਕਿਹਾ ਸੀ ਕਿ ਅਕਾਲੀ ਦਲ ਦੇ ਵਾਸਤੇ, ਅਕਾਲੀ ਦਲ ਨੂੰ ਤਗੜੇ ਕਰਨ ਵਾਸਤੇ ਤੁਸੀਂ ਆਪਣਾ ਯੋਗਦਾਨ ਪਾਓ ਤੇ ਹੌਲੀ ਹੌਲੀ ਸਾਰਾ ਪੰਥ ਇਕੱਠਾ ਹੋਊਗਾ। ਅਸੀਂ ਚਾਹੁੰਦੇ ਹਾਂ ਪੰਥਕ ਏਕਤਾ ਹੋਵੇ ਤੇ ਐਸੀ ਗੱਲ ਨਹੀਂ, ਕੋਈ ਇੱਕ ਦਿਨ ਆਊਗਾ ਜਦੋਂ ਸਾਰਾ ਪੰਥ ਇੱਕ ਪਲੇਟਫਾਰਮ ਤੇ ਇਕੱਠਾ ਹੋਊਗਾ। ਇਹਦੇ 'ਚ ਕੋਈ ਦਾਗੀ ਬਾਗੀ ਦੀ ਗੱਲ ਨਹੀਂ। ਠੀਕ ਆ, ਕਈ ਵਾਰੀ ਮਤਭੇਦ ਪੈਦਾ ਹੋ ਜਾਂਦੇ ਨੇ, ਕਈ ਵਾਰੀ ਵਖਰੇਵੇਂ ਬਣ ਜਾਂਦੇ ਆ, ਲੇਕਿਨ ਸਿਆਣਪ ਇਸ ਗੱਲ 'ਚ ਆ ਕਿ ਉਹਨਾਂ ਮਤਭੇਦਾਂ ਨੂੰ, ਵਖਰੇਵਿਆਂ ਨੂੰ ਦੂਰ ਕਰਕੇ ਸਿੱਖ ਪੰਥ ਦੇ ਭਲੇ ਲਈ, ਪੰਜਾਬ ਵਾਸਤੇ, ਪੰਜਾਬ ਨੂੰ ਅਗਵਾਈ ਦੇਣ ਵਾਸਤੇ ਸਾਰੀਆਂ ਪੰਥਕ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਆ।
ਠੀਕ ਹੈ ਜੀ।
ਵਿਸ਼ਵਾਸ ਦਵਾਇਆ ਜੀ।
ਸਿੰਘ ਸਾਹਿਬ ਨੇ ਤਾਂ ਉਹ ਤਾਂ ਇਸ ਗੱਲ ਤੇ ਪੂਰਾ ਪਹਿਰਾ ਦੇ ਰਹੇ ਨੇ ਕਿ ਜਿਹੜੇ ਹੁਕਮਨਾਮੇ ਜਾਰੀ ਹੋਏ ਸਨ 2 ਤਰੀਕ ਨੂੰ, ਉਹਨਾਂ ਦੀ ਇਨ ਬਿਨ ਪਾਲਣਾ ਹੋਣੀ ਚਾਹੀਦੀ ਹੈ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆ, ਉਹ 7 ਮੈਂਬਰੀ ਕਮੇਟੀ ਦੀ ਦੇਖ ਰੇਖ ਹੇਠ ਹੋਣੀ ਚਾਹੀਦੀ ਹੈ।